ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਜੀ ਸ਼ਾਮ ਦਾ ਟਾਈਮ ਹੋ ਗਿਆ, ਦੇ ਰਹੇ ਹਾਂ ਬੇਲਾਂ ਬੂਟਿਆਂ ਨੂੰ ਪਾਣੀ। ਤੇ ਆਪਾਂ ਪਹਿਲਾਂ ਤਿਆਰ ਹੋਏ ਹਾਂ, ਤਿਆਰ ਹੋ ਕੇ ਆਪਾਂ ਹੁਣ ਕਿਸੇ ਪਾਸੇ ਜਾਣ ਦੀ ਤਿਆਰੀ ਕਰ ਰਹੇ ਹਾਂ। ਤੁਹਾਨੂੰ ਦੱਸਾਂਗੇ ਅੱਗੇ ਵੀ ਆਪਾਂ ਕਿੱਥੇ ਜਾਵਾਂਗੇ। ਆਪਾਂ ਤਿਆਰ ਹੋ ਕੇ ਪਾਣੀ ਦੇਣ ਲੱਗ ਗਏ ਵੀ ਜਿੰਨਾ ਚਿਰ ਪ੍ਰਧਾਨ ਸਾਹਿਬ ਨਹੀਂ ਆਉਂਦੇ ਉਨਾ ਚਿਰ ਆਪਾਂ ਪੌਦਿਆਂ ਨੂੰ ਪਾਣੀ ਦੇ ਦਿੰਦੇ ਹਾਂ, ਬੇਲਾਂ ਨੂੰ ਨੇ ਬੂਟਿਆਂ ਨੂੰ ਪਾਣੀ ਦੇ ਦਿੰਦੇ ਹਾਂ ਜੀ ਆਪਾਂ। ਚਲੋ ਜੀ, ਤਿਆਰ ਹੋ ਕੇ ਆਪਾਂ ਇੰਨਾ ਕੁ ਕੰਮ ਕਰ ਦਿੰਦੇ ਹਾਂ ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਜੀ। ਤੁਸੀਂ ਸਾਡੇ ਨਾਲ ਹੀ ਰਹਿਣਾ, ਬਣੇ ਰਹਿਣਾ ਵੀਡੀਓ ਤੇ। ਅੱਜ ਆਪਾਂ ਖਾਣਾ ਘਰੇ ਨਹੀਂ ਬਣਾਉਂਦੇ, ਕਈ ਵਾਰ ਜੀ ਮਨ ਨਹੀਂ ਕਰਦਾ ਘਰੇ ਖਾਣਾ ਬਣਾਉਣ ਨੂੰ। ਜਦੋਂ ਬੱਚੇ ਘਰੇ ਨਹੀਂ ਹੁੰਦੇ ਤਾਂ ਬਿਲਕੁਲ ਹੀ ਐਂ ਲੱਗਦਾ ਵੀ ਖਾਣਾ ਨਾ ਬਣਾਈਏ ਤੇ ਨਾ ਹੀ ਖਾਈਏ। ਤੇ ਅੱਜ ਫਿਰ ਅਸੀਂ ਸੋਚਿਆ ਵੀ ਆਪਾਂ ਢਾਬੇ 'ਤੇ ਚੱਲਦੇ ਹਾਂ ਬਾਹਰ, ਉੱਥੇ ਹੀ ਖਾਣਾ ਲੈ ਕੇ ਆਵਾਂਗੇ ਤੇ ਨਾ ਹੀ ਥੋੜ੍ਹੀ ਜਿਹੀ ਇੰਜੋਇਮੈਂਟ ਹੋ ਜੂਗੀ। ਚਲੋ ਜੀ, ਆਪਾਂ ਚਲੇ ਗਏ ਢਾਬੇ 'ਤੇ। ਢਾਬੇ 'ਤੇ ਆਪਾਂ ਬੈਠ ਗਏ ਜੀ ਜਾ ਕੇ। ਤੁਸੀਂ ਦੇਖੋ ਕਿਹੜਾ ਢਾਬਾ ਇਹ, ਸਾਨੂੰ ਕਮੈਂਟਾਂ ਵਿੱਚ ਦੱਸਣਾ ਵੀ ਕਿਹੜਾ ਢਾਬਾ। ਤੇ ਆਪਾਂ ਆਰਡਰ ਕਰਤਾ ਜੀ ਦਹੀਂ ਭੱਲਾ। ਪਹਿਲਾਂ ਅਸੀਂ ਦਹੀਂ ਭੱਲਾ ਲਵਾਂਗੇ ਤੇ ਬਾਅਦ 'ਚ ਖਾਣਾ ਖਾਵਾਂਗੇ। ਲਓ ਜੀ, ਆਪਾਂ ਦਹੀਂ ਭੱਲਾ ਇੱਕ ਪਲੇਟ ਹੀ ਮੰਗਾਈ ਹੈ ਵੀ ਹਾਫ ਹਾਫ ਹੀ ਖਾਵਾਂਗੇ, ਕਿਉਂਕਿ ਸ਼ਾਮ ਦਾ ਵੇਲਾ ਬਾਹਲਾ ਵੀ ਨਹੀਂ ਖਾਧਾ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਨੂੰ ਮਿਲ ਗਏ ਆਪਣੇ ਉੱਥੇ ਰਿਸ਼ਤੇਦਾਰ ਜੀ। ਉਹਨਾਂ ਦੀ ਬੇਟੀ ਦਾ ਹੈਗਾ ਸੀ ਜਨਮ ਦਿਨ, ਮੇਰੀ ਭਤੀਜੀ ਦੀ ਜਠਾਣੀ ਦੀ ਗੁੜੀਆ ਦਾ ਜਨਮ ਦਿਨ ਸੀ। ਉਹ ਮਿਲ ਗਏ, ਉਹ ਕੇਕ ਕੱਟਣ ਆਏ ਸੀ ਢਾਬੇ ਉੱਤੇ। ਚਲੋ ਜੀ, ਫਿਰ ਸਾਨੂੰ ਉਹ ਠਾਲ ਕੇ ਲੈ ਗਏ, ਕਹਿੰਦੇ ਸਾਡੇ ਨਾਲ ਚੱਲੋ, ਆਪਾਂ ਕੇਕ ਕੱਟਦੇ ਹਾਂ। ਲਓ ਜੀ, ਤੁਹਾਨੂੰ ਵੀ ਕਰਾਉਣੇ ਆ ਇੰਜੋਏ। ਤੇ ਸਾਡੀ ਤਾਂ ਖੁਸ਼ੀਆਂ ਨੂੰ ਹੋਰ ਚਾਰ ਚੰਨ ਲੱਗ ਗਏ ਜਦੋਂ ਸਾਨੂੰ ਰਿਸ਼ਤੇਦਾਰ ਮਿਲ ਗਏ ਤੇ ਵਧੀਆ ਇੰਜੋਇਮੈਂਟ ਕੀਤਾ। ਲਓ ਜੀ, ਇਹ ਮੇਰੀ ਭਤੀਜੀ ਦੀ ਜਠਾਣੀ ਹੈ ਜੀ, ਨਾਲੇ ਜੇਠ, ਜਿਨ੍ਹਾਂ ਦੀ ਬੇਟੀ ਦਾ ਬਰਥਡੇ ਆ।
ਲਓ ਜੀ, ਹੁਣ ਬੇਟੀ ਨੂੰ ਕਹਿਣਗੇ ਵੀ ਤੁਸੀਂ ਇੱਧਰ ਹੋ ਜਾਓ, ਕਿਉਂਕਿ ਟੇਬਲ ਦੇ ਆਲੇ ਦੁਆਲੇ ਸਾਰਿਆਂ ਨੂੰ ਜਾਣਾ ਆਉਣਾ ਔਖਾ ਲੱਗਦਾ। ਅਤੇ ਹੁਣ ਉਹਦੇ ਵੱਡੇ ਜੇਠ ਜਠਾਣੀ ਨੇ, ਇਹ ਮੇਰੀ ਭਤੀਜੀ ਦੇ ਵੱਡੇ ਜੇਠ ਜਠਾਣੀ ਨੇ, ਹੁਣ ਇਹ ਉਹ ਬੇਟੀ ਨੂੰ ਸ਼ਗਨ ਦੇਣਗੇ। ਆਹ ਛੋਟਾ ਜਿਹਾ ਜਿਹੜਾ ਕਿਊਟ ਜਿਹਾ ਬੇਬੀ ਹੈ, ਮੇਰੀ ਭਤੀਜੀ ਦਾ ਬੇਟਾ। ਆਹ ਭੈਣ ਦੀ ਕੁੜੀ ਹੈ, ਇਹਨਾਂ ਦੀ ਕੁੜੀ ਹੈ ਜਿਹੜੀ ਇੱਧਰ ਬੈਠੀ ਹੈ, ਗਿਫਟ ਦੇ ਰਹੀ ਹੈ। ਇਹ ਮੇਰੀ ਭਤੀਜੀ ਦੀ ਵੱਡੀ ਜਠਾਣੀ ਹੈ ਜੀ। ਬਹੁਤ ਹੀ ਪਿਆਰ ਆ ਫੈਮਿਲੀ ਦਾ ਆਪ ਆਪਸ ਵਿੱਚ। ਖਾਣਾ ਤਾਂ ਜੀ ਆਪੋ ਆਪਣਾ ਅਤੇ ਪਿਆਰ ਹੋਣਾ ਜ਼ਰੂਰੀ ਚਾਹੀਦਾ ਇੰਨਾ ਕੁ ਕਿ ਆਪਾਂ ਰਲ ਕੇ ਕਿਸੇ ਦਿਨ ਇਕੱਠੇ ਬੈਠ ਸਕੀਏ। ਇਹ ਵੀ ਵੱਡਿਆਂ ਦੀ ਦੇਣ ਹੁੰਦੀ ਹੈ ਜੀ, ਸੱਸ ਸਹੁਰੇ ਦੀ। ਆ ਮੇਰੀ ਭਤੀਜੀ ਦੀ ਸਾਸੂ ਮਾਂ, ਵੱਡਿਆਂ ਦੀ ਉਸ ਨਾਲ ਹੀ ਇਹੋ ਜਿਹੇ ਪ੍ਰੋਗਰਾਮ ਮਨਾਏ ਜਾਂਦੇ ਆ। ਜਦੋਂ ਵੱਡੀ ਕਾਣੀ ਵੰਡ ਕਰਨ ਲੱਗ ਜਾਂਦੇ ਆ, ਫਿਰ ਨਹੀਂ ਇਹੋ ਜਿਹੇ ਕੰਮ ਹੁੰਦੇ। ਪਰਿਵਾਰ ਨੂੰ ਇਕੱਠੇ ਰੱਖਣ ਦਾ ਵੱਡੇ ਮੈਂਬਰ ਦਾ ਬਹੁਤ ਯੋਗਦਾਨ ਹੁੰਦਾ ਗਾ। ਇਹ ਦਾਦੀ ਹੈ ਗੁੜੀਆ ਦੀ। ਚਾਹੇ ਅਲੱਗ ਅਲੱਗ ਹੋਵੋ ਜੀ, ਰੋਟੀ ਅਲੱਗ ਹੋਵੇ ਚਾਹੇ ਖੇਤੀ ਅਲੱਗ ਹੋਵੇ, ਪਰ ਆਪਣਾ ਪਿਆਰ ਹੋਣਾ ਜ਼ਰੂਰੀ ਹੈ ਇੰਨਾ ਕੁ।
ਲਓ ਜੀ, ਹੁਣ ਮੇਰੀ ਭਤੀਜੀ ਤੇ ਭਤੀਜ ਜਮਾਈ ਦਿਖਾਉਣੇ ਆ ਤੁਹਾਨੂੰ। ਇਹ ਉਹਦੀ ਛੋਟੀ ਸਿਸਟਰ ਆ ਜਿਹੜੀ ਕਾਲੀ ਫਰਾਕ ਵਾਲੀ ਹੈ। ਇਹ ਹੁਣ ਦੋਨੇ ਭੈਣਾਂ ਕਹਿੰਦੀਆਂ ਅਸੀਂ ਵੀ ਬਹਿ ਕੇ ਕੇਕ ਖਵਾਉਣਾ ਤਿੰਨਾਂ ਨੇ। ਬੱਚਿਆਂ ਨੂੰ ਚਾਅ ਹੁੰਦਾ ਜੀ ਛੋਟਿਆਂ ਨੂੰ। ਆ ਇਹਦਾ ਬੇਟਾ ਜੀ ਵੱਡੀ ਭੈਣ ਦਾ, ਤੇ ਹੁਣ ਆ ਮੇਰੀ ਭਤੀਜੀ ਆ ਗਈ ਇੱਧਰ। ਇਹ ਉਹਨਾਂ ਦਾ ਬੇਟਾ ਜੀ ਵੱਡੀ ਜਠਾਣੀ ਦਾ। ਉਹਨਾਂ ਦੇ ਇੱਕ ਲੜਕਾ ਇੱਕ ਲੜਕੀ ਹੈ। ਤੇ ਆ ਮੇਰੀ ਭਤੀਜੀ ਆਪਦੀ ਫੈਮਿਲੀ ਲਈ ਬੈਠੀ ਹੈ, ਇਹਦੀ ਕੁੜੀ ਹੈ। ਤੇ ਆ ਕਿਊਟ ਜਿਹਾ ਬੇਬੀ ਹੈ ਤੇ ਉਹ ਮੇਰਾ ਭਤੀਜ ਜਮਾਈ ਹੈ। ਹੁਣ ਇਹ ਕੇਕ ਖਵਾਉਣਗੇ ਬੇਟੀ ਨੂੰ। ਸਾਰਿਆਂ ਨੇ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇਣੀਆਂ ਜੀ ਬੱਚੀ ਦੇ ਜਨਮ ਦਿਨ ਦੀਆਂ, ਕਿਉਂਕਿ ਹੁਣ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਆ ਮੇਰੀ ਭਤੀਜੀ ਦੀ ਕੁੜੀ ਹੈ ਕਿਊਟ ਜੀ। ਲਓ ਜੀ, ਇਹ ਗੋਲੂ ਮੋਲੂ ਜਿਹਾ ਟਿਕ ਨਹੀਂ ਰਿਹਾ ਹੈਗਾ, ਸ਼ਰਾਰਤੀ ਬਹੁਤ ਹੈ। ਲਓ ਜੀ, ਹੁਣ ਆਪਾਂ ਵੀ ਕੇਕ ਖਵਾਵਾਂਗੇ ਗੁੜੀਆਂ ਨੂੰ। ਆਪਾਂ ਵੀ ਖੁਸ਼ੀਆਂ ਵਿੱਚ ਸ਼ਾਮਲ ਹੋ ਗਏ। ਇਹ ਤਾਂ ਇੱਕ ਪਿਆਰ ਦੇ ਰਿਸ਼ਤੇ ਨੇ ਜੀ, ਕੋਈ ਕਿਸੇ ਦੇ ਲੈਣ ਦੇਣ ਦਾ ਭੁੱਖਾ ਨਹੀਂ ਹੁੰਦਾ, ਮਾਣ ਹੁੰਦਾ ਬੱਚਿਆਂ ਦਾ। ਲਓ ਜੀ, ਹੁਣ ਆਪਾਂ ਵੀ ਕੇਕ ਖਵਾਉਣੇ।
ਲਓ ਜੀ, ਹੁਣ ਕੇਕ ਕੱਟਤਾ, ਹੁਣ ਕੇਕ ਖਾਵਾਂਗੇ ਸਾਰੇ ਜਾਣੇ। ਇਸ ਤੋਂ ਬਾਅਦ ਬੱਚਿਆਂ ਨੇ ਫਿਰ ਪੀਜ਼ਾ ਆਰਡਰ ਕਰਤਾ। ਤੇ ਫਿਰ ਖਾਣਾ ਲਵਾਂਗੇ ਸਾਰੇ ਜਾਣੇ। ਬਹੁਤ ਵਧੀਆ ਲੱਗਿਆ ਜੀ ਫੈਮਿਲੀ ਨੂੰ ਮਿਲ ਕੇ। ਬਹੁਤ ਹੀ ਨਾਈਸ ਫੈਮਿਲੀ ਹੈ, ਵਧੀਆ ਲੱਗਦਾ ਜਦੋਂ ਸਾਰੀਆਂ ਦਰਾਣੀ ਜਠਾਣੀਆਂ ਦਾ ਇੰਨਾ ਪਿਆਰ ਹੈ ਇਹਨਾਂ ਦਾ। ਤੇ ਨਾਲੇ ਇਹਨਾਂ ਦੀ ਮੰਮੀ ਦਾ ਸੁਭਾਅ ਬਹੁਤ ਨਾਈਸ ਆ। ਵਧੀਆ ਲੱਗਦਾ ਜੀ ਫੈਮਿਲੀ ਨੂੰ ਮਿਲ ਕੇ। ਖਾਣਾ ਤਾਂ ਆਪੋ ਆਪਣਾ ਜੀ ਸਾਰਿਆਂ ਨੇ। ਚਲੋ ਜੀ, ਹੁਣ ਆਪਾਂ ਵੀ ਫੋਟੋਆਂ ਖਿਚਵਾ ਲਈਆਂ ਉਹਨਾਂ ਨਾਲ, ਉੱਥੇ ਨੇ ਆਪਦੀਆਂ ਕਰਵਾ ਲਈਆਂ ਇੱਕ ਦੋ। ਸਾਡੇ ਹੱਥਾਂ ਵਿੱਚ ਲਿਫਾਫੇ ਚੱਕੇ ਹੋਏ ਨੇ, ਲੱਸੀ ਵਾਲੀ ਬੋਤਲ ਤੇ ਖੁਰਚਣੇ ਵਾਲਾ ਲਿਫਾਫਾ। ਲਓ ਜੀ, ਦੇਖ ਲਿਓ ਇਹ ਕਿਹੜੀ ਜਗ੍ਹਾ, ਦੱਸੋ ਤੁਸੀਂ ਕਮੈਂਟਾਂ ਵਿੱਚ ਕਿੱਥੇ ਲੱਗੀਆਂ ਹੁੰਦੀਆਂ ਨੇ ਇੰਨੀਆਂ ਰੌਣਕਾਂ। ਤੇ ਹੁਣ ਆਪਾਂ ਘਰ ਵਾਪਸ ਆ ਰਹੇ ਹਾਂ ਤੇ ਉਹ ਵੀ ਚਲੇ ਗਏ ਜੀ। ਚਲੋ ਜੀ, ਆਪਾਂ ਆ ਗਏ ਘਰੇ ਤੇ ਖਾਣਾ ਖਾ ਲਿਆ ਆਪਾਂ ਤੇ ਹੁਣ ਆ ਗਏ ਅਸੀਂ ਘਰ ਵਾਪਸ। ਬਹੁਤ ਵਧੀਆ ਲੱਗਿਆ ਜੀ ਮਿਲ ਕੇ ਉਹਨਾਂ ਨੂੰ ਤੇ ਬਹੁਤ ਹੀ ਵਧੀਆ ਲੱਗਿਆ। ਤੁਸੀਂ ਦੱਸਣਾ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ।
ਤੇ ਆਪਾਂ ਉੱਥੋਂ ਜਿਹੜਾ ਸਮਾਨ ਲੈ ਕੇ ਆਏ ਸੁਣਨਾ ਉਹ ਦਿਖਾਉਣੇ ਆ। ਖੁਰਚਣਾ ਤੇ ਲੱਸੀ ਲਿਆਏ ਆਪਾਂ। ਚਲੋ ਜੀ, ਆਪਾਂ ਨੂੰ ਬਾਹਰ ਅੰਦਰ ਜਾ ਕੇ ਕੁਛ ਸਿੱਖਣ ਨੂੰ ਵੀ ਮਿਲਦਾ, ਕੁਛ ਦੇਖਣ ਨੂੰ ਵੀ ਮਿਲਦਾ। ਕਿਸੇ ਟਾਈਮ ਆਪਣਾ ਮਨ ਉਹ ਹੁੰਦਾ ਤਾਂ ਆਪਾਂ ਨੂੰ ਜ਼ਰੂਰ ਬਾਹਰ ਅੰਦਰ ਜਾਣਾ ਚਾਹੀਦਾ, ਕੋਈ ਫਰਕ ਨਹੀਂ ਪੈਂਦਾ ਥੋੜ੍ਹਾ ਜਿਹਾ ਇੰਜੋਏ ਕਰਨ ਨਾਲ। ਅਤੇ ਅੱਜ ਬਿਲਕੁਲ ਹੀ ਮਨ ਨਹੀਂ ਸੀ ਹੈਗਾ ਮੇਰਾ ਵੀਡੀਓ ਪਾਉਣ ਦਾ, ਪਰ ਮੈਨੂੰ ਫੇਰ ਵੀ ਐਂ ਹੋਇਆ ਵੀ ਮੇਰੇ ਨਾਲ ਜਿੰਨੇ ਭੈਣ ਭਰਾ ਭਰਾ ਜੁੜੇ ਆ, ਸਾਰੇ ਵੀਡੀਓ ਨੂੰ ਉਹ ਕਰਨਗੇ ਵੀ ਵੀਡੀਓ ਨਹੀਂ ਆਈ ਹੈਗੀ, ਇਸ ਕਰਕੇ ਆਪਾਂ ਵੀਡੀਓ ਐਡਿਟ ਕੀਤੀ ਹੈ। ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਫੁੱਲ ਵਾਚ ਟਾਈਮ ਦੇਣਾ ਜੀ। ਕਈ ਫੈਮਲੀਆਂ ਬਹੁਤ ਨਾਈਸ ਹੁੰਦੀਆਂ ਨੇ, ਅਲੱਗ-ਅਲੱਗ ਰਹਿ ਕੇ ਵੀ ਵਧੀਆ ਮਿਲਣ ਜੁਲਣ ਬਣਿਆ ਹੁੰਦਾ ਉਹਨਾਂ ਦਾ। ਅਤੇ ਐ ਨਹੀਂ ਹੁੰਦਾ ਵੀ ਆਪਾਂ ਇਕੱਠੇ ਰਹਿਣੇ, ਆਪਾਂ ਇਕੱਠੇ ਇੰਜੋਏ ਕਰ ਸਕਦੇ ਹਾਂ ਅਤੇ ਆਪਾਂ ਅਲੱਗ-ਅਲੱਗ ਹੋ ਕੇ ਵੀ ਇੰਜੋਏ ਕਰ ਸਕਦੇ ਹਾਂ, ਇੰਨੀ ਕੋਈ ਉਹ ਨਹੀਂ ਹੁੰਦੀ। ਚਲੋ ਜੀ, ਕੋਈ ਵੱਧ ਖਵਾ ਦਿੰਦਾ, ਕੋਈ ਘੱਟ ਖਵਾ ਦਿੰਦਾ, ਇੰਨੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਆਪਣਾ ਪ੍ਰੇਮ ਪਿਆਰ ਬਣਿਆ ਰਹਿੰਦਾ ਗਾ। ਅਤੇ ਆਪਾਂ ਤੁਹਾਨੂੰ ਸਮਾਨ ਦਿਖਾਉਂਦੇ ਹਾਂ। ਆਹ ਖੁਰਚਣਾ ਲਿਆਈਆਂ ਕਿਉਂਕਿ ਕੜਸੀ ਦੀ ਆਵਾਜ਼ ਹੀ ਆਉਂਦੀ ਜਦੋਂ ਮੈਂ ਵੀਡੀਓ ਬਣਾਉਣੀ ਹੈ। ਅਤੇ ਲੱਸੀ ਅਸੀਂ ਸਵੇਰੇ ਪੀਣ ਵਾਸਤੇ ਲਿਆਂਦੀ। ਢਾਬੇ 'ਤੇ ਲੱਸੀ ਬਹੁਤ ਵਧੀਆ ਹੁੰਦੀ ਹੈ। ਅਤੇ ਖਾਣਾ ਵੀ ਬਹੁਤ ਵਧੀਆ, ਸਾਰੇ ਇਸ ਢਾਬੇ 'ਤੇ ਰੁਕਦੇ ਆ, ਬਹੁਤ ਮਸ਼ਹੂਰ ਢਾਬਾ। ਜਦੋਂ ਮਨ ਕਰਦਾ ਜੀ ਚਲੇ ਜਾਂਦੇ ਹਾਂ, ਖਾ ਪੀ ਆਉਂਦੇ ਹਾਂ। ਨਹੀਂ ਵੀ ਮਨ ਕਰਦਾ ਹਰ ਰੋਜ਼ ਘਰੇ ਬਣਾਉਣ ਨੂੰ ਖਾਣਾ, ਦਿਲ ਵੀ ਅੱਕ ਜਾਂਦਾ ਇੱਕ ਕੰਮ ਕਰਕੇ, ਰੋਜ਼ ਹੀ ਰੋਜ਼ ਹੀ ਉਹੀ ਕੰਮ ਉਹੀ ਕੰਮ, ਅਤੇ ਬੰਦਾ ਮੁੱਕ ਜਾਂਦਾ, ਕੰਮ ਨਹੀਂ ਮੁੱਕਦੇ। ਅਤੇ ਆਪਾਂ ਨੂੰ ਕੁਛ ਪਲਾਂ ਪਲਾਂ ਲਈ ਹੱਸਣ ਖੇਡਣ ਵਾਸਤੇ ਵੀ ਜਿਉਣਾ ਚਾਹੀਦਾ ਆਪਦੀ ਜ਼ਿੰਦਗੀ ਨੂੰ। ਧੰਨਵਾਦ ਜੀ ਤੁਹਾਡਾ।